ਮੇਰਾ ਨਾਮ Bibi Ranjit Kaur ਹੈ। ਮੇਰੇ ਨਾਲ ਅ, ਸਰਦਾਰ ਮਨਜੀਤ ਸਿੰਘ ਅ, ਭੋਮਾ ਜੀ ਵੀ ਨੇ। ਅਸੀਂ ਅੱਜ ਅ, ਆਏ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਮੈਂ ਤੇਈ ਜੂਨ ਨੂੰ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਇੱਥੇ। ਉਸ ਮੇਲ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਉੱਥੇ ਉਹ ਅਰਦਾਸ ਕਰਨ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਬਾਈਟ ਦਿੱਤੀ। ਉਹ ਬਾਈਟ ਵਿੱਚ ਬੋਲ ਰਹੇ ਨੇ ਕਿ ਮੈਂ ਮੈਂਬਰਾਂ ਨੂੰ ਸਤਾਈ ਸਤਾਈ ਅਠਾਈ ਅਠਾਈ ਲੱਖ ਦਿੱਤਾ, ਉਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਕਿਉਂਕਿ ਇੱਕ ਪ੍ਰਧਾਨ ਬਣਨਾ ਹੋਵੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਲਾਲਚ ਦੇ ਕੇ ਵੋਟਾਂ ਲੈਣੀਆਂ, ਇਹ ਸਭ ਤੋਂ ਵੱਡਾ ਗੁਨਾਹ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਗੁਰੂ ਘਰ ਦੇ ਕਸਟੋਡੀਅਨ ਬਣਨ ਜਾ ਰਹੇ ਹੋ, ਗੁਰੂ ਘਰ ਦੇ ਮਾਲਕ ਬਣਨ ਨਹੀਂ ਜਾ ਰਹੇ, ਤੇ ਤੁਸੀਂ ਇਹੋ ਜਿਹੀਆਂ ਆਫਰਾਂ ਦੇ ਕਿਉਂ ਰਹੇ ਹੋ? ਇਹਦਾ ਮਤਲਬ ਕੀ ਹੈ ਤੁਹਾਡਾ ਕਿ ਤੁਸੀਂ ਇੱਕ ਮੈਂਬਰ ਨੂੰ ਅਗਰ ਅਠਾਈ ਅਠਾਈ ਲੱਖ ਦੇ ਰਹੇ ਹੋ ਤੇ ਤੁ- ਅਹ ਜਿੱਤਣ ਵਾਸਤੇ ਛੱਬੀ ਮੈਂਬਰ ਚਾਹੀਦੇ ਹੁੰਦੇ ਨੇ ਇੱਕ ਬੰਦੇ ਨੂੰ, ਤੇ ਤੁਸੀਂ ਇੰਨਾ ਪੈਸਾ ਇਹਦਾ ਮਤਲਬ ਗੁਰੂ ਘਰੋਂ ਕੱਢੋਗੇ ਬਾਅਦ ਚੋਂ। ਤੇ ਇਸ ਕਰਕੇ ਮੈਂ Sri Akal Takht Sahib ਤੇ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਔਰ ਮੈਂ ਬੇਨਤੀ ਕੀਤੀ ਸੀ, ਮੈਂ ਫਰਿਆਦ ਲੈ ਕੇ ਆਈ ਸੀ ਇਹਨਾਂ ਦੇ ਕੋਲ ਕਿ ਜਿਹਦੇ ਨਾਲ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹ ਪੰਥ ਦੀ ਨੁਮਾਇੰਦਗੀ ਨਹੀਂ ਕਰ ਸਕਦੇ ਔਰ ਇਹੋ ਜਿਹੇ ਬੰਦਿਆਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਤੇ ਉਹ ਮੇਲ ਦਾ ਕੋਈ ਹਾਲੇ ਤੱਕ ਕੋਈ ਅਸਰ ਨਹੀਂ ਹੋਇਆ ਸੀ ਤੇ ਅੱਜ ਅਸੀਂ ਫਿਰ ਦੁਬਾਰਾ ਆਏ ਹਾਂ ਇੱਥੇ, ਕਿਉਂਕਿ ਇਹ ਜਿਹੜਾ Sri Akal Takht Sahib ਹੈ, ਧੰਨ ਧੰਨ ਸ਼੍ਰੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰਸੋਇਆ ਹੋਇਆ ਹੱਕ ਔਰ ਸੱਚ ਦੀ ਲੜਾਈ ਵਾਸਤੇ ਹੈ। ਇਸ ਕਰਕੇ ਮੈਂ ਦੁਬਾਰਾ ਬੇਨਤੀ ਕਰਨ ਆਈ ਸੀ ਕਿ ਇਹਦੇ ਉੱਪਰ ਐਕਸ਼ਨ ਲਿਆ ਜਾਏ, ਐਕਸ਼ਨ ਕੀਤਾ ਜਾਏ। ਅੱਜ ਅਸੀਂ ਹਾਰਡ ਕਾਪੀ ਦਿੱਤੀ ਹੈ। ਇਹਦੇ ਨਾਲ ਹੀ ਇੱਕ ਅਸੀਂ ਲੈਟਰ ਹੋਰ ਦਿੱਤੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਤਿੰਨ ਤਰੀਕ ਨੂੰ ਜੋ ਜਨਰਲ ਹਾਊਸ ਬੁਲਾਇਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਜਨਰਲ ਹਾਊਸ ਕਿਉਂਕਿ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ, ਜਿਹਦੇ ਵਿੱਚ ਕਿ ਬਹੁਤ ਸਾਰੇ ਪ੍ਰੋਗਰਾਮ ਹੋ ਰਹੇ ਨੇ, ਤੇ ਇਸ ਕਰਕੇ ਉਹ ਜਨਰਲ ਇਜਲਾਸ ਜਿਹੜਾ ਹੈਗਾ ਉਹ ਪੋਸਟਪੋਨ ਕੀਤਾ ਜਾਏ। ਅਸੀਂ Sri Akal Takht Sahib ਤੇ ਵੀ ਫਰਿਆਦ ਕੀਤੀ ਹੈ ਤਾਂ ਕਿ ਆਰਾਮ ਨਾਲ ਸਾਰੇ ਪ੍ਰੋਗਰਾਮ ਹੋ ਸਕਣ। ਤੇ ਇਹ ਦੋ ਬੇਨਤੀਆਂ ਅਸੀਂ ਲੈ ਕੇ ਆਏ ਸੀ। ਤੁਹਾਨੂੰ ਪੂਰੀ ਉਮੀਦ ਹੈ, ਕਿਉਂਕਿ ਜਿੱਥੇ ਹੱਕ ਔਰ ਸੱਚ ਦੀ ਅ, ਗੱਲ ਹੁੰਦੀ ਹੈ, ਉੱਥੇ ਸਾਡੀ ਇਹ ਫਰਿਆਦ ਜ਼ਰੂਰ ਸੁਣੀ ਜਾਏਗੀ।
ਆਹ ਤੁਹਾਡੇ ਵੱਲੋਂ ਪਹਿਲਾਂ ਵੀ ਮੇਲ ਕੀਤੀ ਗਈ ਸੀ, ਕੋਈ ਉਸਦਾ ਰਿਜ਼ਲਟ ਨਹੀਂ ਸਾਹਮਣੇ ਆਇਆ, ਫਿਰ ਤੁਸੀਂ ਦੁਬਾਰਾ ਆਏ ਹੋ। ਕਿਵੇਂ ਦਾ ਕੁਛ ਚਾਹੁੰਦੇ ਹੋ ਕਿ ਕਿਵੇਂ ਦੀ ਉਹਨਾਂ ਨੂੰ ਇੱਥੋਂ ਜਿਹੜੀ ਕਿ ਅਹ, ਉਹਨਾਂ ਦੀ ਸਜ਼ਾ ਲੱਗਣੀ ਚਾਹੀਦੀ ਜਾਂ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ ਹੈ?
ਇਹਨਾਂ ਬਿਲਕੁਲ ਅ, ਜਿਹੜੇ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੂੰ ਇਹੋ ਜਿਹੇ ਬੰਦੇ ਨੂੰ ਪੰਥ ਪੰਥ ਛੇਕਣਾ ਚਾਹੀਦਾ, ਕਿਉਂਕਿ ਔਨ ਰਿਕਾਰਡ ਹੈਗਾ ਸਾਰਾ ਕੁਝ, ਕਿਉਂਕਿ ਉਹਨਾਂ ਨੇ ਮੀਡੀਆ 'ਚ ਬੋਲਿਆ। ਮੈਂ ਮੀਡੀਆ ਦਾ ਲਿੰਕ ਵੀ ਭੇਜ ਦਿੱਤਾ। ਅੱਜ ਦੁਬਾਰਾ ਮੈਂ ਫਿਰ ਮੀਡੀਆ ਦਾ ਜਿਹੜਾ ਲਿੰਕ ਹੈਗਾ ਸੀ ਇਹਨਾਂ ਨੂੰ ਭੇਜ ਦਿੱਤਾ ਹੈ ਕਿ ਜਿਹਦੇ ਨਾਲ ਉਹ ਦੇਖ ਲੈਣ ਅੱਛੀ ਤਰ੍ਹਾਂ। ਉਹ ਸਰਨਾ ਸਾਹਿਬ ਬੋਲ ਰਹੇ ਨੇ, ਲਾਈਵ ਬੋਲ ਰਹੇ ਨੇ ਕਿ ਮੈਂ ਇੰਨੇ ਇੰਨੇ ਪੈਸੇ ਦਿੱਤੇ ਮੈਂਬਰਾਂ ਨੂੰ, ਮੈਨੂੰ ਮੈਂਬਰਾਂ ਨੇ ਵੋਟ ਨਹੀਂ ਪਾਈ, ਐਂਡ ਚੇਂਜ ਕਰਕੇ ਜੋ ਵੀ ਲਾਲਚ ਦੇ ਰਹੇ ਨੇ। ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈਗੀਆਂ ਤੇ ਮੇਰੇ ਹਿਸਾਬ ਨਾਲ ਕਿਉਂਕਿ ਇਹੋ ਜਿਹੇ ਬੰਦੇ ਨੂੰ ਪੰਥ ਚੋਂ ਛੇਕਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਮੇਰਾ ਨਾਮ Bibi Ranjit Kaur ਹੈ। ਮੇਰੇ ਨਾਲ ਅ, ਸਰਦਾਰ ਮਨਜੀਤ ਸਿੰਘ ਅ, ਭੋਮਾ ਜੀ ਵੀ ਨੇ। ਅਸੀਂ ਅੱਜ ਅ, ਆਏ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਮੈਂ ਤੇਈ ਜੂਨ ਨੂੰ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਇੱਥੇ। ਉਸ ਮੇਲ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਉੱਥੇ ਅਰਦਾਸ ਕਰਨ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਬਾਈਟ ਦਿੱਤੀ। ਉਹ ਬਾਈਟ ਵਿੱਚ ਬੋਲ ਰਹੇ ਨੇ ਕਿ ਮੈਂ ਮੈਂਬਰਾਂ ਨੂੰ ਸਤਾਈ ਸਤਾਈ ਅਠਾਈ ਅਠਾਈ ਲੱਖ ਦਿੱਤਾ, ਉਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਕਿਉਂਕਿ ਇੱਕ ਪ੍ਰਧਾਨ ਬਣਨਾ ਹੋਵੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਲਾਲਚ ਦੇ ਕੇ ਵੋਟਾਂ ਲੈਣੀਆਂ, ਇਹ ਸਭ ਤੋਂ ਵੱਡਾ ਗੁਨਾਹ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਗੁਰੂ ਘਰ ਦੇ ਕਸਟੋਡੀਅਨ ਬਣਨ ਜਾ ਰਹੇ ਹੋ, ਗੁਰੂ ਘਰ ਦੇ ਮਾਲਕ ਬਣਨ ਨਹੀਂ ਜਾ ਰਹੇ, ਤੇ ਤੁਸੀਂ ਇਹੋ ਜਿਹੀਆਂ ਆਫਰਾਂ ਦੇ ਕਿਉਂ ਰਹੇ ਹੋ? ਇਹਦਾ ਮਤਲਬ ਕੀ ਹੈ ਤੁਹਾਡਾ ਕਿ ਤੁਸੀਂ ਇੱਕ ਮੈਂਬਰ ਨੂੰ ਅਗਰ ਅਠਾਈ ਅਠਾਈ ਲੱਖ ਦੇ ਰਹੇ ਹੋ ਤੇ ਤੁ- ਅਹ ਜਿੱਤਣ ਵਾਸਤੇ ਛੱਬੀ ਮੈਂਬਰ ਚਾਹੀਦੇ ਹੁੰਦੇ ਨੇ ਇੱਕ ਬੰਦੇ ਨੂੰ, ਤੇ ਤੁਸੀਂ ਇੰਨਾ ਪੈਸਾ ਇਹਦਾ ਮਤਲਬ ਗੁਰੂ ਘਰੋਂ ਕੱਢੋਗੇ ਬਾਅਦ ਚੋਂ। ਤੇ ਇਸ ਕਰਕੇ ਮੈਂ Sri Akal Takht Sahib ਤੇ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਔਰ ਮੈਂ ਬੇਨਤੀ ਕੀਤੀ ਸੀ, ਮੈਂ ਫਰਿਆਦ ਲੈ ਕੇ ਆਈ ਸੀ ਇਹਨਾਂ ਦੇ ਕੋਲ ਕਿ ਜਿਹਦੇ ਨਾਲ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹ ਪੰਥ ਦੀ ਨੁਮਾਇੰਦਗੀ ਨਹੀਂ ਕਰ ਸਕਦੇ ਔਰ ਇਹੋ ਜਿਹੇ ਬੰਦਿਆਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਤੇ ਉਹ ਮੇਲ ਦਾ ਕੋਈ ਹਾਲੇ ਤੱਕ ਕੋਈ ਅਸਰ ਨਹੀਂ ਹੋਇਆ ਸੀ ਤੇ ਅੱਜ ਅਸੀਂ ਫਿਰ ਦੁਬਾਰਾ ਆਏ ਹਾਂ ਇੱਥੇ, ਕਿਉਂਕਿ ਇਹ ਜਿਹੜਾ Sri Akal Takht Sahib ਹੈ, ਧੰਨ ਧੰਨ ਸ਼੍ਰੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰਸੋਇਆ ਹੋਇਆ ਹੱਕ ਔਰ ਸੱਚ ਦੀ ਲੜਾਈ ਵਾਸਤੇ ਹੈ। ਇਸ ਕਰਕੇ ਮੈਂ ਦੁਬਾਰਾ ਬੇਨਤੀ ਕਰਨ ਆਈ ਸੀ ਕਿ ਇਹਦੇ ਉੱਪਰ ਐਕਸ਼ਨ ਲਿਆ ਜਾਏ, ਐਕਸ਼ਨ ਕੀਤਾ ਜਾਏ। ਅੱਜ ਅਸੀਂ ਹਾਰਡ ਕਾਪੀ ਦਿੱਤੀ ਹੈ। ਇਹਦੇ ਨਾਲ ਹੀ ਇੱਕ ਅਸੀਂ ਲੈਟਰ ਹੋਰ ਦਿੱਤੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਤਿੰਨ ਤਰੀਕ ਨੂੰ ਜੋ ਜਨਰਲ ਹਾਊਸ ਬੁਲਾਇਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਜਨਰਲ ਹਾਊਸ ਕਿਉਂਕਿ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ, ਜਿਹਦੇ ਵਿੱਚ ਕਿ ਬਹੁਤ ਸਾਰੇ ਪ੍ਰੋਗਰਾਮ ਹੋ ਰਹੇ ਨੇ, ਤੇ ਇਸ ਕਰਕੇ ਉਹ ਜਨਰਲ ਇਜਲਾਸ ਜਿਹੜਾ ਹੈਗਾ ਉਹ ਪੋਸਟਪੋਨ ਕੀਤਾ ਜਾਏ। ਅਸੀਂ Sri Akal Takht Sahib ਤੇ ਵੀ ਫਰਿਆਦ ਕੀਤੀ ਹੈ ਤਾਂ ਕਿ ਆਰਾਮ ਨਾਲ ਸਾਰੇ ਪ੍ਰੋਗਰਾਮ ਹੋ ਸਕਣ। ਤੇ ਇਹ ਦੋ ਬੇਨਤੀਆਂ ਅਸੀਂ ਲੈ ਕੇ ਆਏ ਸੀ। ਤੁਹਾਨੂੰ ਪੂਰੀ ਉਮੀਦ ਹੈ ਕਿਉਂਕਿ ਜਿੱਥੇ ਹੱਕ ਔਰ ਸੱਚ ਦੀ ਅ, ਗੱਲ ਹੁੰਦੀ ਹੈ, ਉੱਥੇ ਸਾਡੀ ਇਹ ਫਰਿਆਦ ਜ਼ਰੂਰ ਸੁਣੀ ਜਾਏਗੀ।
ਆਹ ਤੁਹਾਡੇ ਵੱਲੋਂ ਪਹਿਲਾਂ ਵੀ ਮੇਲ ਕੀਤੀ ਗਈ ਸੀ, ਕੋਈ ਉਸਦਾ ਰਿਜ਼ਲਟ ਨਹੀਂ ਸਾਹਮਣੇ ਆਇਆ, ਫਿਰ ਤੁਸੀਂ ਦੁਬਾਰਾ ਆਏ ਹੋ। ਕਿਵੇਂ ਦਾ ਕੁਛ ਚਾਹੁੰਦੇ ਹੋ ਕਿ ਕਿਵੇਂ ਦੀ ਉਹਨਾਂ ਨੂੰ ਇੱਥੋਂ ਜਿਹੜੀ ਕਿ ਅਮ, ਉਹਨਾਂ ਦੀ ਸਜ਼ਾ ਲੱਗਣੀ ਚਾਹੀਦੀ ਜਾਂ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ ਹੈ?
ਇਹਨਾਂ ਬਿਲਕੁਲ ਅ, ਜਿਹੜੇ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੂੰ ਇਹੋ ਜਿਹੇ ਬੰਦੇ ਨੂੰ ਪੰਥ ਪੰਥ ਛੇਕਣਾ ਚਾਹੀਦਾ, ਕਿਉਂਕਿ ਔਨ ਰਿਕਾਰਡ ਹੈਗਾ ਸਾਰਾ ਕੁਝ, ਕਿਉਂਕਿ ਉਹਨਾਂ ਨੇ ਮੀਡੀਆ 'ਚ ਬੋਲਿਆ। ਮੈਂ ਮੀਡੀਆ ਦਾ ਲਿੰਕ ਵੀ ਭੇਜ ਦਿੱਤਾ। ਅੱਜ ਦੁਬਾਰਾ ਮੈਂ ਫਿਰ ਮੀਡੀਆ ਦਾ ਜਿਹੜਾ ਲਿੰਕ ਹੈਗਾ ਸੀ ਇਹਨਾਂ ਨੂੰ ਭੇਜ ਦਿੱਤਾ ਹੈ ਕਿ ਜਿਹਦੇ ਨਾਲ ਉਹ ਦੇਖ ਲੈਣ ਅੱਛੀ ਤਰ੍ਹਾਂ। ਉਹ ਸਰਨਾ ਸਾਹਿਬ ਬੋਲ ਰਹੇ ਨੇ, ਲਾਈਵ ਬੋਲ ਰਹੇ ਨੇ ਕਿ ਮੈਂ ਇੰਨੇ ਇੰਨੇ ਪੈਸੇ ਦਿੱਤੇ ਮੈਂਬਰਾਂ ਨੂੰ, ਮੈਨੂੰ ਮੈਂਬਰਾਂ ਨੇ ਵੋਟ ਨਹੀਂ ਪਾਈ, ਐਂਡ ਚੇਂਜ ਕਰਕੇ ਜੋ ਵੀ ਲਾਲਚ ਦੇ ਰਹੇ ਨੇ। ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈਗੀਆਂ ਤੇ ਮੇਰੇ ਹਿਸਾਬ ਨਾਲ ਕਿਉਂਕਿ ਇਹੋ ਜਿਹੇ ਬੰਦੇ ਨੂੰ ਪੰਥ ਚੋਂ ਛੇਕਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਮੇਰਾ ਨਾਮ ਬੀਬੀ ਰਣਜੀਤ ਕੌਰ ਹੈ। ਮੇਰੇ ਨਾਲ ਅ, ਸਰਦਾਰ ਮਨਜੀਤ ਸਿੰਘ ਅ, ਭੋਮਾ ਜੀ ਵੀ ਨੇ। ਅਸੀਂ ਅੱਜ ਅ, ਆਏ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਮੈਂ ਤੇਈ ਜੂਨ ਨੂੰ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਇੱਥੇ। ਉਸ ਮੇਲ ਵਿੱਚ ਸਰਦਾਰ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਉੱਥੇ ਉਹ ਅਰਦਾਸ ਕਰਨ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਬਾਈਟ ਦਿੱਤੀ। ਉਹ ਬਾਈਟ ਵਿੱਚ ਬੋਲ ਰਹੇ ਨੇ ਕਿ ਮੈਂ ਮੈਂਬਰਾਂ ਨੂੰ ਸਤਾਈ ਸਤਾਈ ਅਠਾਈ ਅਠਾਈ ਲੱਖ ਦਿੱਤਾ, ਉਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਕਿਉਂਕਿ ਇੱਕ ਪ੍ਰਧਾਨ ਬਣਨਾ ਹੋਵੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਲਾਲਚ ਦੇ ਕੇ ਵੋਟਾਂ ਲੈਣੀਆਂ, ਇਹ ਸਭ ਤੋਂ ਵੱਡਾ ਗੁਨਾਹ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਗੁਰੂ ਘਰ ਦੇ ਕਸਟੋਡੀਅਨ ਬਣਨ ਜਾ ਰਹੇ ਹੋ, ਗੁਰੂ ਘਰ ਦੇ ਮਾਲਕ ਬਣਨ ਨਹੀਂ ਜਾ ਰਹੇ, ਤੇ ਤੁਸੀਂ ਇਹੋ ਜਿਹੀਆਂ ਆਫਰਾਂ ਦੇ ਕਿਉਂ ਰਹੇ ਹੋ? ਇਹਦਾ ਮਤਲਬ ਕੀ ਹੈ ਤੁਹਾਡਾ ਕਿ ਤੁਸੀਂ ਇੱਕ ਮੈਂਬਰ ਨੂੰ ਅਗਰ ਅਠਾਈ ਅਠਾਈ ਲੱਖ ਦੇ ਰਹੇ ਹੋ ਤੇ ਤੁ- ਅਹ ਜਿੱਤਣ ਵਾਸਤੇ ਛੱਬੀ ਮੈਂਬਰ ਚਾਹੀਦੇ ਹੁੰਦੇ ਨੇ ਇੱਕ ਬੰਦੇ ਨੂੰ, ਤੇ ਤੁਸੀਂ ਇੰਨਾ ਪੈਸਾ ਇਹਦਾ ਮਤਲਬ ਗੁਰੂ ਘਰੋਂ ਕੱਢੋਗੇ ਬਾਅਦ ਚੋਂ। ਤੇ ਇਸ ਕਰਕੇ ਮੈਂ Sri Akal Takht Sahib ਤੇ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਮੇਲ ਪਾਈ ਸੀ ਔਰ ਮੈਂ ਬੇਨਤੀ ਕੀਤੀ ਸੀ, ਮੈਂ ਫਰਿਆਦ ਲੈ ਕੇ ਆਈ ਸੀ ਇਹਨਾਂ ਦੇ ਕੋਲ ਕਿ ਜਿਹਦੇ ਨਾਲ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹ ਪੰਥ ਦੀ ਨੁਮਾਇੰਦਗੀ ਨਹੀਂ ਕਰ ਸਕਦੇ ਔਰ ਇਹੋ ਜਿਹੇ ਬੰਦਿਆਂ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਤੇ ਉਹ ਮੇਲ ਦਾ ਕੋਈ ਹਾਲੇ ਤੱਕ ਕੋਈ ਅਸਰ ਨਹੀਂ ਹੋਇਆ ਸੀ ਤੇ ਅੱਜ ਅਸੀਂ ਫਿਰ ਦੁਬਾਰਾ ਆਏ ਹਾਂ ਇੱਥੇ, ਕਿਉਂਕਿ ਇਹ ਜਿਹੜਾ Sri Akal Takht Sahib ਹੈ, ਧੰਨ ਧੰਨ ਸ਼੍ਰੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਰਸੋਇਆ ਹੋਇਆ ਹੱਕ ਔਰ ਸੱਚ ਦੀ ਲੜਾਈ ਵਾਸਤੇ ਹੈ। ਇਸ ਕਰਕੇ ਮੈਂ ਦੁਬਾਰਾ ਬੇਨਤੀ ਕਰਨ ਆਈ ਸੀ ਕਿ ਇਹਦੇ ਉੱਪਰ ਐਕਸ਼ਨ ਲਿਆ ਜਾਏ, ਐਕਸ਼ਨ ਕੀਤਾ ਜਾਏ। ਅੱਜ ਅਸੀਂ ਹਾਰਡ ਕਾਪੀ ਦਿੱਤੀ ਹੈ। ਇਹਦੇ ਨਾਲ ਹੀ ਇੱਕ ਅਸੀਂ ਲੈਟਰ ਹੋਰ ਦਿੱਤੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਤਿੰਨ ਤਰੀਕ ਨੂੰ ਜੋ ਜਨਰਲ ਹਾਊਸ ਬੁਲਾਇਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਜਨਰਲ ਹਾਊਸ ਕਿਉਂਕਿ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ, ਜਿਹਦੇ ਵਿੱਚ ਕਿ ਬਹੁਤ ਸਾਰੇ ਪ੍ਰੋਗਰਾਮ ਹੋ ਰਹੇ ਨੇ, ਤੇ ਇਸ ਕਰਕੇ ਉਹ ਜਨਰਲ ਇਜਲਾਸ ਜਿਹੜਾ ਹੈਗਾ ਉਹ ਪੋਸਟਪੋਨ ਕੀਤਾ ਜਾਏ। ਅਸੀਂ Sri Akal Takht Sahib ਤੇ ਵੀ ਫਰਿਆਦ ਕੀਤੀ ਹੈ ਤਾਂ ਕਿ ਆਰਾਮ ਨਾਲ ਸਾਰੇ ਪ੍ਰੋਗਰਾਮ ਹੋ ਸਕਣ। ਤੇ ਇਹ ਦੋ ਬੇਨਤੀਆਂ ਅਸੀਂ ਲੈ ਕੇ ਆਏ ਸੀ। ਤੁਹਾਨੂੰ ਪੂਰੀ ਉਮੀਦ ਹੈ, ਕਿਉਂਕਿ ਜਿੱਥੇ ਹੱਕ ਔਰ ਸੱਚ ਦੀ ਅ, ਗੱਲ ਹੁੰਦੀ ਹੈ, ਉੱਥੇ ਸਾਡੀ ਇਹ ਫਰਿਆਦ ਜ਼ਰੂਰ ਸੁਣੀ ਜਾਏਗੀ।
ਆਹ ਤੁਹਾਡੇ ਵੱਲੋਂ ਪਹਿਲਾਂ ਵੀ ਮੇਲ ਕੀਤੀ ਗਈ ਸੀ, ਕੋਈ ਉਸਦਾ ਰਿਜ਼ਲਟ ਨਹੀਂ ਸਾਹਮਣੇ ਆਇਆ, ਫਿਰ ਤੁਸੀਂ ਦੁਬਾਰਾ ਆਏ ਹੋ। ਕਿਵੇਂ ਦਾ ਕੁਛ ਚਾਹੁੰਦੇ ਹੋ ਕਿ ਕਿਵੇਂ ਦੀ ਉਹਨਾਂ ਨੂੰ ਇੱਥੋਂ ਜਿਹੜੀ ਕਿ ਅਮ, ਉਹਨਾਂ ਦੀ ਸਜ਼ਾ ਲੱਗਣੀ ਚਾਹੀਦੀ ਜਾਂ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ ਹੈ?
ਇਹਨਾਂ ਬਿਲਕੁਲ ਅ, ਜਿਹੜੇ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੂੰ ਇਹੋ ਜਿਹੇ ਬੰਦੇ ਨੂੰ ਪੰਥ ਪੰਥ ਛੇਕਣਾ ਚਾਹੀਦਾ, ਕਿਉਂਕਿ ਔਨ ਰਿਕਾਰਡ ਹੈਗਾ ਸਾਰਾ ਕੁਝ, ਕਿਉਂਕਿ ਉਹਨਾਂ ਨੇ ਮੀਡੀਆ 'ਚ ਬੋਲਿਆ। ਮੈਂ ਮੀਡੀਆ ਦਾ ਲਿੰਕ ਵੀ ਭੇਜ ਦਿੱਤਾ। ਅੱਜ ਦੁਬਾਰਾ ਮੈਂ ਫਿਰ ਮੀਡੀਆ ਦਾ ਜਿਹੜਾ ਲਿੰਕ ਹੈਗਾ ਸੀ ਇਹਨਾਂ ਨੂੰ ਭੇਜ ਦਿੱਤਾ ਹੈ ਕਿ ਜਿਹਦੇ ਨਾਲ ਉਹ ਦੇਖ ਲੈਣ ਅੱਛੀ ਤਰ੍ਹਾਂ। ਉਹ ਸਰਨਾ ਸਾਹਿਬ ਬੋਲ ਰਹੇ ਨੇ, ਲਾਈਵ ਬੋਲ ਰਹੇ ਨੇ ਕਿ ਮੈਂ ਇੰਨੇ ਇੰਨੇ ਪੈਸੇ ਦਿੱਤੇ ਮੈਂਬਰਾਂ ਨੂੰ, ਮੈਨੂੰ ਮੈਂਬਰਾਂ ਨੇ ਵੋਟ ਨਹੀਂ ਪਾਈ, ਐਂਜ ਇੰਜ ਕਰਕੇ ਜੋ ਵੀ ਲਾਲਚ ਦੇ ਰਹੇ ਨੇ। ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੈਗੀਆਂ ਤੇ ਮੇਰੇ ਹਿਸਾਬ ਨਾਲ ਕਿਉਂਕਿ ਇਹੋ ਜਿਹੇ ਬੰਦੇ ਨੂੰ ਪੰਥ ਚੋਂ ਛੇਕਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ।